ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਅੱਜ ਦਾ ਡਿਜ਼ਾਈਨ। ਅੱਜ ਆਪਾਂ ਵੀਡੀਓ ਬਣਾਈ ਜਾਂਦੇ ਸੀਗੇ ਤੇ ਆਪਾਂ ਸੋਚਿਆ ਚਲੋ ਆਹ ਡਿਜ਼ਾਈਨ ਬਣਾਉਂਦੇ ਸੀ ਤਾਂ ਆਪਣੇ ਆਪਾਂ ਭੈਣ ਭਰਾਵਾਂ ਨਾਲ ਸ਼ੇਅਰ ਕਰ ਦਈਏ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਦੋ ਕਲਰ ਦਾ ਬਣਾਵਾਂਗੇ ਆਪਾਂ। ਬੱਚਿਆਂ ਵਾਸਤੇ ਆਪਾਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਇੱਕ ਰੰਗ 'ਚ ਆਪਾਂ ਵੱਡਿਆਂ ਵਾਸਤੇ ਬਣਾ ਸਕਦੇ ਹਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਸੌਖਾ ਵੀ ਬਹੁਤ ਹੈ। ਤੇ ਆਪਾਂ ਉਲਟੀ ਸਾਈਡ ਸੀਗੇ ਤੇ ਆਪਾਂ ਉਲਟੀ ਸਿਲਾਈ ਬਣਾਈ ਜਾਂਦੇ ਸੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਣੇ ਵੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਉਲਟੀ ਸਿਲਾਈ ਆਪਾਂ ਬਣਾ ਲਈ। ਆਪਣਾ ਇਹ ਹੈਗਾ ਜੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਚਾਰ ਕੁੰਡੇ ਵੱਧ ਰੱਖੇ ਹੋਏ। ਤੇ ਹੁਣ ਆਪਾਂ ਇੱਕ ਕਲਰ ਦਾ ਡਿਜ਼ਾਈਨ ਬਣਾ ਲਿਆ। ਆਪਾਂ ਬਣਾਈ ਜਾਂਦੇ ਸੀ, ਆਪਾਂ ਸੋਚਿਆ ਚਲੋ ਇਸੇ ਤੇ ਦੱਸ ਦਿੰਦੇ ਹਾਂ। ਇੱਕ ਤਾਂ ਗਰਮੀ ਬਹੁਤ ਹੈ ਜੀ। ਤੇ ਹੁਣ ਆਪਾਂ ਆਪਣਾ ਲਾਵਾਂਗੇ ਜੀ ਦੂਜਾ ਕਲਰ। ਪਹਿਲਾਂ ਆਪਾਂ ਚਿੱਟੇ ਨਾਲ ਬਣਾਇਆ ਸੀ। ਪਹਿਲਾਂ ਆਪਾਂ ਚਿੱਟੇ ਕਲਰ ਦਾ ਡਿਜ਼ਾਈਨ ਬਣਾਇਆ ਸੀ, ਹੁਣ ਆਪਾਂ ਉੱਪਰ ਲਾਇਆ ਹੈਗਾ ਜੀ ਆਪਣਾ ਔਰੰਜ ਕਲਰ। ਔਰੰਜ ਕਲਰ ਦੀ ਆਪਾਂ ਸਿੱਧੀ ਸਿਲਾਈ ਬਣਾਉਂਦੇ ਆ, ਸਿੱਧੇ ਪਾਸੇ ਆ ਸਿੱਧੀ ਸਿਲਾਈ ਬਣਾਵਾਂਗੇ। ਇਹ ਆਪਾਂ ਜਦੋਂ ਦੂਜਾ ਕਲਰ ਆਪਣਾ ਲਾਉਣਾ ਉਦੋਂ ਆਪਾਂ ਸਿੱਧੀ ਪਾਸਿਓਂ ਸਿੱਧੀ ਸਿਲਾਈ ਬਣਾਉਣੀ ਹੈ ਜੀ। ਲਓ ਜੀ, ਆਪਾਂ ਸਿੱਧੇ ਪਾਸਿਓਂ ਸਿੱਧੀ ਸਿਲਾਈ ਬਣਾ ਲਈ। ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਦੇਖੋ ਜੀ, ਆਪਾਂ ਹੁਣ ਆਪਣਾ ਇੱਕ ਕੁੰਡਾ ਤਾਰਿਆ, ਧਾਗਾ ਆਪਾਂ ਸਿੱਧੇ ਪਾਸੇ ਕੀਤਾ ਤੇ ਆਪਾਂ ਇੱਥੇ ਡਬਲ ਵਲ ਪਾ ਕੇ ਕੁੰਡੇ ਬਣਾਉਣੇ ਆ। ਇਸ ਤਰ੍ਹਾਂ ਡਬਲ ਵਲ ਪਾ ਕੇ ਕੁੰਡੇ ਬਣਾਉਣੇ ਆ। ਸਾਰੇ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾਉਣੇ ਆ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਟਰਾਈ ਕਰਿਓ, ਡਿਜ਼ਾਈਨ ਬਹੁਤ ਸੋਹਣਾ ਹੈ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਇੱਕ ਰੰਗ ਦਾ ਵੀ ਬਣ ਜੂਗਾ, ਦੋ ਰੰਗ 'ਚ ਵੀ, ਜ਼ਿਆਦਾ ਰੰਗਾਂ 'ਚ ਵੀ ਬਣ ਜੂਗਾ। ਆਪਣੀ ਆਪਣੀ ਮਰਜ਼ੀ ਹੈ, ਆਪਣੀ ਚੁਆਇਸ ਹੈ, ਜਿਵੇਂ ਮਰਜ਼ੀ ਬਣਾ ਸਕਦੇ ਆਪਾਂ। ਅਤੇ ਡਿਜ਼ਾਈਨ ਹਰੇਕ ਰੰਗ 'ਚ ਹੀ ਬਣਨ ਵਾਲਾ ਅਤੇ ਬਹੁਤ ਸੋਹਣਾ ਡਿਜ਼ਾਈਨ ਹੈ ਅਤੇ ਸੌਖਾ ਵੀ ਬਹੁਤ ਹੈ। ਲਓ ਜੀ, ਆਪਾਂ ਪੂਰੇ ਕੁੰਡੇ ਬਣਾ ਲਏ ਆ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਆਪਾਂ ਚਾਰ ਕੁੰਡੇ ਵੱਧ ਰੱਖੇ ਸੀਗੇ ਤੇ ਆਪਾਂ ਪੂਰੇ ਪੰਜ ਪੰਜ ਵੀ ਪਾ ਸਕਦੇ ਹਾਂ।
ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਆਪਾਂ ਇੱਥੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਆਹ ਵਾਲਾ ਕੁੰਡਾ ਜਿਹੜਾ ਇਹ ਵੀ ਆਪਾਂ ਇਸ ਤਰ੍ਹਾਂ ਤਾਰ ਕੇ ਵਾਲੇ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ, ਸਿੰਪਲ ਬਣਾ ਲਵਾਂਗੇ। ਹੁਣ ਆਪਾਂ ਤਾਰਾਂਗੇ ਜੀ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਤਾਰਾਂਗੇ ਜੀ। ਪੰਜ ਕੁੰਡੇ ਤਾਰ ਕੇ ਆਪਾਂ ਫਿਰ ਇਸ ਸਿਲਾਈ 'ਤੇ ਲੈ ਲਵਾਂਗੇ। ਇਹਨਾਂ ਨੂੰ ਇੱਕ ਵਾਰੀ ਬਣਾਇਆ, ਦੋ ਵਾਰੀ, ਤਿੰਨ ਵਾਰੀ। ਆਪਾਂ ਆਪਣੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲਏ ਜੀ। ਦੇਖੋ, ਪੰਜ ਕੁੰਡੇ ਆਪਣੇ ਆ ਸੀ ਤੇ ਪੰਜ ਹੀ ਆਪਾਂ ਬਣਾ ਲਏ। ਇਹਨਾਂ ਨੂੰ ਆਪਾਂ ਛੱਡ ਦੇਵਾਂਗੇ। ਫਿਰ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਤਾਰਾਂਗੇ ਜੀ। ਇਹਨਾਂ ਨੂੰ ਫਿਰ ਆਪਾਂ ਇਸ ਤਰ੍ਹਾਂ ਸਿਲਾਈ 'ਤੇ ਲੈ ਕੇ ਪੰਜ ਕੁੰਡੇ ਹੀ ਆਪਾਂ ਬਣਾ ਲੈਣੇ ਆ। ਪੰਜਾਂ ਤੋਂ ਆਪਾਂ ਪੰਜ ਕੁੰਡੇ ਹੀ ਬਣਾ ਲੈਣੇ ਆ। ਐਂਡ 'ਤੇ ਵੀ ਆਪਣੇ ਕੋਲੇ ਪੰਜ ਕੁੰਡੇ ਆ। ਜੇ ਆਪਾਂ ਪੰਜ ਕੁੰਡੇ ਬਣਾ ਲਏ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਆ ਗਏ ਆਪਾਂ, ਫਸਟ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਕੁੰਡੇ ਸਾਰੇ ਆਪਾਂ ਸਿੱਧੇ ਬਣਾਵਾਂਗੇ, ਇੱਧਰ ਉਲਟੀ ਸਾਈਡ ਤੋਂ ਸਿੱਧੇ ਬਣਾ ਲਾਂਗੇ। ਦੋ ਕੁੰਡੇ ਆਪਾਂ ਇਹ ਵੀ ਸਿੱਧੇ ਬਣਾ ਲਵਾਂਗੇ।
ਸਿੱਧੀ ਸਾਈਡ ਆ ਗਈ ਜੀ। ਹੁਣ ਆਪਾਂ ਆਪਣਾ ਚਿੱਟਾ ਰੰਗ ਲਾਵਾਂਗੇ, ਇਹਦੇ ਨਾਲ ਆਪਾਂ ਇਹ ਸਿਲਾਈ ਪੂਰੀ ਸਿੱਧੀ ਬਣਾ ਲਵਾਂਗੇ ਜੀ। ਇਹ ਜਿਵੇਂ ਆਪਾਂ ਪਹਿਲਾਂ ਸੰਤਰੀ ਕਲਰ ਲਾਇਆ ਸੀ, ਉਹੀ ਸਿਲਾਈ ਹੈ ਜੀ। ਪਹਿਲੀ ਸਿਲਾਈ ਆਪਾਂ ਤੁਹਾਨੂੰ ਬਣਾ ਦਿਖਾਈ ਸੀ ਉਲਟੀ ਬਣਾ ਕੇ, ਦੂਜੀ ਸਿਲਾਈ ਆਪਾਂ ਸਿੱਧੀ ਜਿਹੜੀ ਬਣਾਈ ਸੀ ਉਹ ਦੂਜੇ ਰੰਗ 'ਚ, ਉਹ ਆਪਾਂ ਸੰਤਰੀ ਕਲਰ ਲਾਇਆ ਸੀ। ਪਹਿਲਾਂ ਚਿੱਟਾ ਆਪਾਂ ਸਿੱਧੀ ਸਿਲਾਈ ਬਣਾਈ ਸੀ ਉਲਟੇ ਪਾਸੇ ਤੋਂ। ਚਲੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ। ਹੁਣ ਆਪਾਂ ਇਹਨੂੰ ਸਿਲਾਈ ਨੂੰ ਪਾਵਾਂਗੇ ਜਦੋਂ ਇੱਧਰੋਂ ਡਬਲ ਵਾਲ ਪਾਉਂਦੇ ਆਵਾਂਗੇ ਸਾਰੇ ਕੁੰਡਿਆਂ 'ਤੇ, ਅਤੇ ਸਿੱਧੀ ਸਿਲਾਈ 'ਚ ਆਪਾਂ ਇਸ ਤਰ੍ਹਾਂ ਆਹ ਬਣਾ ਲਵਾਂਗੇ ਫਲਾਵਰ, ਪੰਜਾਂ ਤੋਂ ਪੰਜ ਬਣਾ ਲਵਾਂਗੇ। ਅਤੇ ਬਹੁਤ ਸੌਖਾ ਅਤੇ ਬਹੁਤ ਸੋਹਣਾ ਡਿਜ਼ਾਈਨ ਹੈ, ਦੇਖੋ ਕਿੰਨਾ ਪਿਆਰਾ ਲੱਗਦਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਬਦਲ ਬਦਲ ਕੇ ਪਾ ਲਵਾਂਗੇ ਤਾਂ ਡਿਜ਼ਾਈਨ ਆਪਾਂ ਜਿਵੇਂ ਹੁਣ ਆਹ ਦੋ ਕੁੰਡੇ ਆਪਾਂ ਰੱਖੇ ਆ ਜਿਹੜੇ, ਇਹ ਆਪਾਂ ਮੁੜ ਕੇ ਜਦੋਂ ਪਾਵਾਂਗੇ ਤਾਂ ਆਪਾਂ ਇੱਧਰ ਬਣਾ ਲਵਾਂਗੇ ਇਸ ਤਰ੍ਹਾਂ ਪੰਜਾਂ ਦਾ ਡਿਜ਼ਾਈਨ, ਫਿਰ ਇੱਥੇ ਆ ਇਹਨਾਂ ਦਾ ਪੰਜਾਂ ਦਾ ਬਣਾ ਲਵਾਂਗੇ। ਇਸ ਤਰ੍ਹਾਂ ਬਦਲ ਬਦਲ ਕੇ ਪਾ ਲਵਾਂਗੇ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਦਲ ਬਦਲ ਕੇ ਬਣ ਜੂਗਾ ਜੀ। ਇੱਕ ਵਾਰੀ ਦੋ ਕੁੰਡੇ ਇੱਧਰ ਆ ਜਾਣਗੇ, ਫਿਰ ਇੱਕ ਵਾਰੀ ਇੱਧਰ ਆ ਜਾਣਗੇ ਜੀ, ਜੇ ਆਪਾਂ ਡਿਜ਼ਾਈਨ ਇਹਨੂੰ ਸਹੀ ਬਣਾਵਾਂਗੇ। ਹੁਣ ਜਦੋਂ ਆਪਾਂ ਵਾਈਟ ਵਾਲੇ ਫੁੱਲ ਬਣਾਵਾਂਗੇ ਤਾਂ ਆਪਾਂ ਆਹ ਦੋ ਕੁੰਡੇ ਨਾਲ ਲੈ ਲੈਣੇ ਆ, ਇਹਨਾਂ ਪੰਜਾਂ 'ਤੇ ਫੁੱਲ ਬਣਾ ਲਵਾਂਗੇ। ਤੇ ਆਹ ਦੇਖੋ ਜੀ, ਆਹ ਪੰਜਾਂ 'ਤੇ ਹੋ ਗਿਆ ਇੱਕ, ਫਿਰ ਇੱਕ ਆਹ ਪੰਜਾਂ 'ਤੇ ਹੋ ਗਿਆ, ਅਤੇ ਆਹ ਦੇਖੋ ਇੱਕ ਪੰਜਾਂ 'ਤੇ ਆਹ ਹੋ ਗਿਆ, ਅਤੇ ਦੋ ਕੁੰਡੇ ਇੱਧਰ ਰਹਿ ਜਾਣਗੇ ਜੀ। ਅਤੇ ਇਸ ਤਰ੍ਹਾਂ ਕਰਕੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਜੀ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਭਾਵੇਂ ਜ਼ਿਆਦਾ ਕਲਰ ਆਪਣੇ ਕੋਲੇ ਜ਼ਿਆਦਾ ਪਾ ਲਓ, ਜੇ ਦੋ ਕਲਰ ਦਾ ਬਣਾਉਣਾ ਤਾਂ ਦੋ ਦਾ ਵੀ ਬਹੁਤ ਸੋਹਣਾ ਬਣਦਾ ਜੀ। ਛੋਟੇ ਛੋਟੇ ਫੁੱਲ ਬਣਦੇ ਆ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਓ ਜੀ, ਅਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਜੀ ਅਤੇ ਲਾਈਕ ਸ਼ੇਅਰ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।